ਸਾਗ ਮੰਮੀ ਨੇ ਧਰਤਾ ਵਾ ਜੀ। ਇੱਧਰ ਫੋਨ ਵੀ ਆ ਗਿਆ, ਪਤਾ ਨੀ ਕਿਹਦਾ। ਅੱਗ ਬੁੱਝ ਗਈ, ਪਤਾ ਨਹੀਂ ਬਣ ਗਿਆ ਕਿ ਨਹੀਂ ਬਣ ਗਿਆ। ਪਤਾ ਨਹੀਂ ਕਿਹਦਾ ਆਇਆ ਵਾ, ਪਤਾ ਨਹੀਂ ਕਿਹਦਾ ਫੋਨ ਆਉਣ ਡਿਆ।
ਢਾਲਾ ਆ ਦੂਜਾ।
ਇਹ ਤੇ ਬੜੀ ਵਧੀਆ ਬਣਦੀ।
ਹੋਰ ਇਹ ਤੇ ਵਧੀਆ ਬਣਦੀ।
ਲਵਾਂਗੇ 5-6 ਦਿਨਾਂ ਨੂੰ, ਨਵਾਂ ਲੈ ਲਾਂਗੇ ਨਾ।
ਆਹ ਲੈ ਜਾ ਤੇ ਆਹ ਦੇ ਜਾ।
ਕਾਲੀ ਕਾਲੀ ਆਉਂਦਾ ਹੀ ਹੁੰਦਾ ਹੁਣ। ਉਹ ਪਹਿਲੋਂ ਕੈਮਰਾ ਵਧੀਆ ਸੀ।
ਆਹ ਦੇ ਜਾ ਮੈਨੂੰ, ਮੇਰਾ ਤੇ ਮੇਰੇ ਨਾਲ ਸਰ ਜਾਣਾ। ਹੈਂ?
ਪਹਿਲੋਂ ਕੈਮਰਾ ਵਧੀਆ ਸੀ, ਜਦੋਂ ਦਾ ਨਵਾਂ ਗਾਰਡ ਪਾਇਆ ਉਦੋਂ ਦਾ ਹੀ ਫੋਨ ਖਰਾਬ ਹੋ ਗਿਆ।
ਹਾਂ। ਤੇ ਮੈਨੂੰ ਆ ਮੇਰਾ ਬਟਾਲਾ ਲੈ ਜਾ।
ਨਜ਼ਰ ਲੱਗ ਗਈ ਨਾ ਇਹਨੂੰ। ਸਿੰਮੀ ਆਂਦੀ ਹੁੰਦੀ ਤੇਰੇ ਫੋਨ 'ਚ ਫੋਟੋ ਬੜੀ ਵਧੀਆ ਹੁੰਦੀ।
ਹਾਂ ਹਾਂ।
ਸਿੰਮੀ ਦੀ ਗੱਲ ਕਰੋ, ਨਜ਼ਰ ਲੱਗ ਗਈ।
ਮੈਂ ਤੜਕਾ ਤੁੜਕਾ ਲਾ ਕੇ ਤੇ ਮੈਨੂੰ ਰਾਤੀ ਮੇਰੇ ਇੰਨੀ ਪੀੜ ਹੋਵੇ ਬੜੀ ਕਿ ਫਿਰ ਮੇਰੇ ਪੀੜ ਬੜੀ ਤੇ ਫਿਰ ਮੈਂ ਦਵਾਈ ਖਾਧੀ, ਖਾ ਕੇ ਤੇ ਫਿਰ ਮੈਂ ਸੁੱਤੀ, ਸਵੇਰ ਨੂੰ ਉੱਠਣ ਵਾਲੀ ਹੋ ਗਈ।
ਫੋਨ ਤੋਂ ਮਿਰਚਾਂ ਵਾਰ ਲੈਂਦੀ ਵਧੀਆ। ਲੱਤਾਂ ਨੂੰ।
ਹੋਰ ਫਿਰ ਮੈਂ ਠੀਕ ਹੋ ਗਈ ਸਵੇਰੇ, ਰਾਤ ਦੀ ਖਾਧੀ, ਫਿਰ ਆ ਕੇ ਹੁਣ ਖਾਧੀ। ਦਵਾਈ ਮੈਂ ਤਾਂ ਹੀ ਰੱਖਣੀ ਕੋਲ, ਪਤਾ ਨਹੀਂ ਹੁੰਦਾ ਮੈਨੂੰ ਕਿਹੜੇ ਵੇਲੇ ਖਾਣੀ ਪੈਣੀ।
ਹੂੰ।
ਬਣ ਗਿਆ ਸੰਗ।
ਹਾਂ, ਮੈਂ ਓਦਾਂ ਹੀ ਮਾੜਾ ਜਿਹਾ ਰਗੜਨ ਲੱਗੇ। ਕਿੰਨੀ ਬੋਤਲ ਲਿਆਂਦੀ ਉਹਨੇ ਅੰਦਰ ਵੇ, ਛੱਤ ਦੇ ਨਾਲ ਹੀ ਲੱਗਣ ਡਈ।
ਕੀ ਹੋਇਆ?
ਬੋਤਲ ਉਹਨੇ ਕਿੰਨੀ ਲਿਆਂਦੀ ਹੋਵੇ।
ਕਾਹਦੀ?
ਆਹ ਉਹ ਜਿਹੜੀ
ਕਾਹਦੀ ਪਤਾ?
ਜਿਹੜੀ ਫਰਨੈਲ ਵਾਲੀ ਬੋਤਲ ਹੀ ਆ, ਉਹ ਸਾਹਮਣੇ ਲੱਗੀਆਂ।
ਆਹੋ, ਪਰ ਨਾ ਬਣੀ।
ਨਹੀਂ, ਉਹ ਜਿਹੜੀਆਂ ਛੱਤ ਤੱਕ ਲੱਗੀਆਂ ਉਹ ਤੇ।
ਪਤਾ ਨਹੀਂ ਮੈਨੂੰ ਕਿਹੜੀ।
ਮੇਰੇ ਤੇ ਫੋਨ ਦਾ ਹੀ ਕੈਮਰਾ ਬੜਾ ਹੋ ਗਿਆ ਖਰਾਬ ਤੇ ਨਹੀਂ ਤੇ ਲੱਭਣ ਨਹੀਂ ਡਈਆਂ। ਆਹ ਜੁੱਤੀ ਖਰਾਬ ਹੋ ਗਈ ਹੁਣ।
ਨਹੀਂ, ਇਹਨੇ ਲਾਉਣ ਲੱਗੀ ਫੈਵਿਕਵਿਕ।
ਇਹਨੂੰ ਕੀ ਹੋ ਗਿਆ?
ਇਹ ਥੋੜੀ ਉਖੜੀ ਇੱਕ ਪਾਸੇ, ਫੈਵਿਕਵਿਕ ਲਾ ਦਿੰਦੇ ਹੁਣ।
ਸਾਗ ਚ
ਹਾਂ। ਬਹੁਤਾ ਪਤਲਾ ਜੀ, ਮੈਂ ਕਿਹਾ ਬਾਅਦ ਚ ਧਰ ਦਾਂਗੇ ਰਾਤੀ।
ਲਿਆਵਾਂ ਉਹ ਪਾਣੀ ਫਿਰ ਉੱਤੇ ਰੱਖਣ ਨੂੰ।
ਕੀ? ਆਓ ਇਹ ਲਿਆਂਦਾ
ਪਤੀਲਾ ਹੀ ਲਿਆਂਦਾ ਵਾ।
ਹੈ।
ਪਾਣੀ।
ਆਹੋ, ਇੱਥੋਂ ਲੈ ਲੈਣਾ ਪਾਣੀ।
ਆਟਾ ਲੱਗਾ ਜੀ ਮੂੰਹ ਤੇ।
ਹੈਂ?
ਆਟਾ ਲੱਗਾ ਮੂੰਹ ਤੇ।
ਕਿੱਥੇ?
ਮੂੰਹ ਤੇ।
ਮੂੰਹ ਤੇ?
ਇੱਥੇ। ਫੜਾਵਾਂ ਪਾਣੀ? ਤੇ ਘੋਟ ਕੇ ਮਗਰੋਂ ਪਾਉਣਾ।
ਬਾਅਦ ਚ ਉੱਤੇ ਧਰ ਦਾਂਗੇ ਨਾ।
ਹਾਂ।
ਥੱਲੇ ਲਾ ਕੇ ਮੁੜ ਕੇ ਮਸ਼ੀਨ ਜੀ ਨਾਲ ਘੋਟ ਲਾਂਗੇ ਨਾ।
ਮਸ਼ੀਨ ਤੋਂ ਤਾਂ ਕਰੰਟ ਪੈ ਗਿਆ ਸੀ ਤੇ।
ਨਹੀਂ, ਥੱਲੇ ਲਾ ਕੇ ਘੋਟਣਾ
ਹਾਂ।
ਤੂੰ ਨਾ ਘੋਟਣਾ, ਹੱਥ ਨਹੀਂ ਨਾ ਲਾਉਣਾ ਮਸ਼ੀਨ ਨੂੰ। ਘੋਟ ਲੈਣਾ। ਉਧਰ ਮੈਂ ਘੋਟਿਆ ਸੀ ਤੇ ਤੈਨੂੰ ਜਦੋਂ ਮੈਂ ਉਧਰ ਘੱਲਿਆ ਸਾਗ ਤੈਨੂੰ
ਹੂੰ।
ਲੋਹੜੀ ਤੇ।
ਹੂੰ।
ਇਹ ਜਾਂਦੀ ਵਾਰ ਦਾ ਸਾਗ।
ਹਾਂ, ਹੁਣ ਕਿੱਥੋਂ ਲੱਭਣ ਡਿਆ ਕਿਤੇ?
ਹੈਂ?
ਹੁਣ ਕਿੱਥੋਂ ਲੱਭਣ ਡਿਆ? ਅੱਜ ਉਹਨਾਂ ਨੇ ਸ਼ਲਗਮ ਧਰਨੇ ਸੀ ਲਵ ਹੋਣਾਂ ਨੇ। ਲਵ ਨੇ ਉਹਨੂੰ ਕਿਹਾ ਦੂਜਾ ਵੀ 2 ਕਿਲੋ ਵੀ ਲੈ ਆਓ ਸ਼ਲਗਮ ਭਾਈ ਕੋ, ਨਾਲ ਪਾਲਕ ਲੈ ਆਇਓ। ਸ਼ਲਗਮ ਤੇ ਭਾਈ ਕੋ ਮਿਲੇ ਨਹੀਂ, ਤੇ ਉਹ ਆਂਹਦਾ ਵੀ 2 ਕਿਲੋ ਪਾਲਕ ਕਰ ਦੇ। ਭੈਣਾ ਪਾਲਕ ਲੈ ਆ 2 ਕਿਲੋ, ਤੇ ਮੈਂ ਕਿਹਾ ਇਹ ਕੀ ਕਰਨੀ ਨੀ ਪਾਲਕ? ਮੈਂ ਆਂਹਦੀ ਸ਼ਲਗਮਾਂ 'ਚ ਪਾਉਣੀ। ਮੈਂ ਕਿਹਾ ਹੈ 2 ਕਿਲੋ ਸ਼ਲਗਮਾਂ 'ਚ ਪਾਉਣੀ? ਆਂਹਦੀ ਭੈਣਾ ਕਿਹਾ ਤੇ 2 ਕਿਲੋ ਸ਼ਲਗਮ ਸੀ, ਨਾਲ ਪਾਲਕ ਕਿਹਾ ਸੀ। ਆਂਹਦੀ ਪਾਲਕ ਲੈ ਆ, ਆਂਹਦੀ 2 ਕਿਲੋ। ਮੁੜ ਕੇ ਮਾਤਾ ਆਂਹਦੀ ਸਾਨੂੰ ਦੇ ਦਿਓ, ਅਸੀਂ ਵੀ ਸ਼ਲਗਮ ਹੀ ਧਰਨੇ ਆ ਤੇ ਸਾਨੂੰ ਦੇ ਦਿਓ ਥੋੜ੍ਹੀ, ਸਾਨੂੰ ਆਂਹਦੀ ਦੇ ਦਿਓ। ਆ ਉੱਥੇ ਲਾਇਆ ਰੱਜੀ ਨੇ ਤੇ ਉੱਥੇ ਹੀ ਲਾ ਮਧਾਣੀ। ਐਡੀ ਦੂਰ ਰਿੜਕਣ ਨਾਲੋਂ।
ਮੇਰੀ ਡੱਬੀ ਲੈ ਗਿਆ ਦੋ ਕੱਢ ਕੇ।
ਕੌਣ? ਆਹ ਕਿਹਦੀ ਆ?
ਇਹ ਇਹਨਾਂ ਦੀ।
ਅੱਛਾ।
ਡੱਬੀ ਲਾਈ।
ਮੇਰੀ ਵੀ ਨੀ ਚੱਲਣ ਡਈ, ਜਾਮ ਜੀ ਉਹ ਹੋ ਗਈ ਆ ਮਸ਼ੀਨ ਜੀ।
ਪੈਂਦਾ ਨਾ।
ਤੇਲ ਪਾਉਣਾ ਪੈਂਦਾ?
ਹਾਂ, ਚੱਲ ਪਈ।
ਹਾਂ, ਖੁੱਲ ਜਾਂਦੀ ਜੋ।
ਇਹ ਪਤਾ ਨੀ ਕਿਉਂ ਖੁੱਲ ਜਾਂਦੀ।
ਪਤਾ ਨਹੀਂ।
ਇਹ ਉਦੋਂ ਲੈ ਕੇ ਦੇ ਗਏ, ਹੁਣ ਦੇ ਉਹਦੇ ਵਾਸਤੇ ਤੇ ਕਦੀ ਵੀ ਨਹੀਂ ਦੇਣੇ, ਲੈ ਜਾਣੀ ਚੁੱਕ ਕੇ ਨਾ।
ਹਾਂ, ਚੱਲ ਗਈ।
ਪਤਾ ਵੀ ਮਾਤਾ ਕੋਲ ਹੈਗੀ ਆ।
ਅੱਛਾ, ਇਹ ਬੜੀ ਹੈਗੀ ਖਰਾਬ ਹੈਗੀ। ਖਰਾਬ ਹੈ ਮਾਂ। ਉਦੋਂ ਤੇ ਚੰਗੀ, ਹੁਣ ਤੇ ਵਿਚਾਰੀ ਮਾਂ ਧੱਕੇ ਨਾਲ ਚੱਲਣ ਡਈ, ਤੇਲ ਦੇ ਤੇ ਮਾਂ ਚ ਧੱਕੇ ਨਾਲ ਚੱਲਣ ਡਈ।
ਖਰਾਬ ਹੀ ਹੁੰਦੀ ਆ।
ਹਾਂ।
ਛੱਡਣੀ ਥੋੜਾ ਹੀ।
ਆਹ, ਚੱਲ ਸਾਗ ਘੁੱਟ ਜਾਂਦਾ ਇਹਨਾਂ ਚੀਜ਼ਾਂ ਨਾਲ, ਨਹੀਂ ਤੇ ਬਾਹਾਂ ਕਿੱਥੋਂ ਅੱਜ ਕੱਲ੍ਹ ਅੰਤਰੀਆਂ ਇੰਨੀਆਂ ਕਰਦੀਆਂ। ਹੁਣ ਨੀ ਘੁੱਟਦਾ ਇੰਨਾ ਨਾ, ਇਹਨਾਂ ਵਾ ਬਰੀਕ ਹੋ ਜਾਂਦਾ ਘੁੱਟ ਕੇ। ਸਿੰਮੀ ਖਰੇ ਉਹਦੇ ਨਾਲ ਕਰਦੀ, ਮਿਕਸੀ 'ਚ ਪਾ ਕੇ ਜਿਹੜੀ ਹੁੰਦੀ ਹੈ ਮਸਾਲੇ ਵਾਲੀ। ਉਹਨੇ ਉਹਦੇ ਨਾਲ ਰਗੜਦੀ, ਉਹ ਵੀ ਬੜਾ ਵਧੀਆ ਹੋ ਜਾਂਦਾ।
ਹੈਂ?
ਉਹਨਾਂ ਵੀ ਬੜਾ ਵਧੀਆ ਹੋ ਜਾਂਦਾ ਵਾ।
ਆਪਣੀ ਭਲਾ ਉਹ ਕੜਛੀ ਦੀ।
ਫੜਾਉਣੀ।
ਇਹਦੇ ਵਿੱਚ ਠੀਕ ਠੀਕ ਹੈ।
ਆਹੋ।
ਹੁਣ ਪਤਾ ਨਹੀਂ ਵੀ ਕਿਹਦੇ ਵਾਸਤੇ ਠੀਕ ਹੈ ਤੇ ਕਿਹਦੇ ਵਾਸਤੇ ਜ਼ਿਆਦਾ ਵਾ, ਹੈ ਨਾ? ਛਿੱਟਾ ਪੜਨ ਲੱਗੀ ਆਪਣੇ ਉੱਤੇ। ਚਲਾ ਤੀ।
ਲੂਣ ਫਿੱਕਾ ਜੇ।
ਲੱਗਦਾ ਮੈਂ ਵੀ ਘੱਟ ਪਾਇਆ ਸੀ।
ਹਾਂ, ਕਿਤੇ ਮੂੰਹ ਤੇ ਪਈ ਛਿੱਟ।
ਹੈਂ? ਉਹ ਮੈਂ ਪਹਿਲਾਂ ਚਲਾ ਤੀ ਨਾ।
ਹਾਂ ਹਾਂ ਹਾਂ, ਮਿਰਚ ਬੜੀ।
ਪਤੀਲੀ ਵੇਖ ਲਾ ਕਦੋਂ ਦੀ ਏ।
ਹੈਂ?
ਕਦੋਂ ਦੀ ਪਤੀਲੀ।
ਤੇਰੇ ਹੋਣ ਤੋਂ ਪਹਿਲਾਂ ਦੀ ਹੈ।
ਅੱਛਾ।
50 ਰੁਪਏ ਦੀ ਪਤੀਲੀ ਸੀ।
ਹੁਣ ਇਹੋ ਹੀ 400-500 ਦੀ ਹੋਣੀ।
ਹਾਂ।
ਇੱਕ ਇਹ ਤੇ ਇੱਕ ਉਹ ਜਿਹੜਾ ਪਤੀਲਾ ਚਾਹ ਵਾਲਾ।
ਆਹ, ਇਹ ਵੀ ਉਦੋਂ ਹੀ ਲਿਆ ਸੀ। ਨਹੀਂ, ਇਹ ਬਾਅਦ ਚ ਲਿਆ।
ਇਹ ਵੀ ਉਦੋਂ ਧਰਦੇ ਨੇ ਪਤੀਲਾ।
ਇਹ ਤੇ ਕੜਾਹੀ। ਹਾਂ। ਤੇ ਇੱਕ ਉਦੋਂ ਤਿੰਨ ਚੀਲੇ ਲਿਆਂਦੀ ਸੀ, ਤਿੰਨ ਚੀਜ਼ਾਂ ਲਿਆਂਦੀ ਸੀ ਉਦੋਂ ਇਹ। ਪਿੱਤਲ ਦੇ ਫਿਰ ਪਤੀਲਾ ਸੀ ਇੱਕ, ਢੱਕਣ ਸੀ, ਉਹ ਦੇ ਕੇ ਲਿਆਂਦੀ ਸੀ ਇਹਨੂੰ।
ਹਾਂ, ਤੇ ਜਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਉਦੋਂ ਹੈਗਾ ਸੀ ਉਹ ਪਤੀਲਾ।
ਪਿੱਤਲ ਦਾ ਉਹ ਦਿੱਤਾ ਸੀ ਨਾ, ਤੇ ਉਹ ਲਿਆਂਦਾ ਸੀ ਮੈਂ ਭਰਤ ਦਾ ਵੱਡਾ ਪਤੀਲਾ ਇਹਦਾ।
ਹਾਂ। ਤੇ ਮੈਨੂੰ ਚੇਤਾ ਵੀ ਇਹ ਪਤੀਲੀ ਭਰ ਕੇ ਚੁੱਲ੍ਹੇ ਤੇ ਚਾਹ ਬਣਾਏ, ਗੁਲਾਬ ਕਹਿੰਦੇ ਨੇ ਭਰ ਭਰ ਪੀਣੇ, ਹੋਰ ਪਾ ਦੇ, ਹੋਰ ਪਾ ਦੇ, ਘੁੱਟ ਕੇ ਹੋਰ ਪਾ ਦੇ।
ਹੈਂ?
ਕਹਿੰਦੇ ਨੇ ਘੁੱਟ ਕੇ ਹੋਰ ਪਾ ਦੇ।
ਲੈ ਚਾਹ ਥੱਲੇ ਦੀ ਲੜਾਈ ਹਲੇ ਦੀ। ਵੇਖ।
ਹੁਣ ਚਾਹ ਨੂੰ ਆਂਹਦੇ ਨਾ ਨਾ ਬਾਬਾ, ਥੋੜ੍ਹੀ ਦੇ, ਥੋੜ੍ਹੀ।
ਥੋੜ੍ਹੀ, ਥੋੜ੍ਹੀ, ਥੋੜ੍ਹੀ।
ਚਾਹ ਤਾਂ ਆਂਹਦੇ ਜ਼ਹਿਰ ਆ। ਹੁਣ ਤੇ ਚਾਹ ਜ਼ਹਿਰ ਆ।
ਉਦੋਂ ਚੰਗੇ ਹਾਂ।
ਹਾਂ।
ਉਦੋਂ ਜ਼ਹਿਰ ਜ਼ੂਰ ਨਹੀਂ ਲੱਭਦਾ ਕੁਛ।
ਹਾਂ।
ਹੁਣ ਹੀ ਜ਼ਹਿਰ ਲੱਗਾ ਲੱਭਣ।
ਗੱਲ ਵੀ ਇਹ ਕੰਮ ਦੀ ਸੀ ਨਾ, ਕਰਕੇ ਚਾਹ ਕੰਮ ਕਰਨ ਡੈ ਪੈਣੇ, ਹੁਣ ਤੇ ਵਿਹਲਿਆਂ ਪਚਦੀ ਆ। ਵਿਹਲਿਆਂ ਕਿੱਥੋਂ ਚੀਜ਼ ਪਚਦੀ ਆ? ਨਿੱਕੇ ਨਿੱਕੇ ਹੁਣ ਘਰ ਤੇ ਉੱਥੇ ਕੀ ਕੰਮ ਕਰਨਾ, ਉੱਥੇ ਕੀ ਹੁੰਦਾ, ਖਾ ਕੇ ਬਹਿ ਜਾਣਾ ਤੇ ਮੁੜ ਕੇ ਪਚਣੀ ਕਿੱਥੋਂ?
ਲੂਣ ਵੇਖੀਂ ਕਿੰਨਾ ਪਾਉਣਾ।
ਫਿੱਕਾ ਹੀ ਆ।
ਹੈਂ?
ਫਿੱਕਾ ਹੀ ਆ, ਪਾ ਦੇ ਚਮਚਾ।
ਹਾਂ?
ਪਤਾ ਨਹੀਂ ਹੁਣ, ਘੱਟ ਹੀ ਪਾਓ ਥੋੜ੍ਹਾ ਜਿਹਾ, ਘੱਟ ਹੀ ਪਾਓ। ਚਲ ਬਾਅਦ ਚ ਵੇਖੀ ਜਾਏਗੀ। ਇੰਨਾ ਨਾ ਪਾਇਓ, ਹੋਰ ਨਾ ਪਾਇਓ। ਹੁਣ ਹਿਲਾ ਕੇ ਤੇ ਫਿਰ ਵੇਹਨੇ ਖਾ ਕੇ। ਆਹ ਪਾਣੀ ਸਾਗ ਚ ਪਾਉਣਾ ਨਾ?
ਹਾਂ।
ਲੈ ਤੇ ਹੁਣ ਬਣਾ ਕੇ ਤੇ ਹੁਣ ਸਾਗ ਚ ਪਾਣੀ ਪਾਉਣਾ। ਉਦੋਂ ਹੀ ਪਾ ਲੈਂਦੇ।
ਠੀਕ ਹੈ। ਨਾ ਪਾਈਏ?
ਮੈਂ ਤੇ ਠੀਕ ਹੀ ਲੱਗਣ ਡਿਆ ਸੀ, ਸੰਘਣਾ ਨਹੀਂ ਆ।
ਠੀਕ?
ਰਹਿਣ ਦੇ ਤਾਂ ਨਹੀਂ।
ਹਾਂ।
ਠੀਕ ਆ। ਸੰਘਣਾ ਨਹੀਂ, ਸੰਘਣਾ ਹੋਵੇ ਜ਼ਿਆਦਾ ਤੇ ਫੇਰ ਆਖੀਦਾ ਵੀ ਚੱਲ ਪਾ ਲੈਨੇ।
ਅੱਜ ਕੱਲ੍ਹ ਬਹੁਤਾ ਸੰਘਣਾ ਵੀ ਨਹੀਂ ਚੰਗਾ ਲੱਗਦਾ।
ਹਾਂ, ਇਹ ਕਿਹੜਾ ਸੰਘਣਾ ਵਾ?
ਹੈਂ?
ਕਿਹੜਾ ਸੰਘਣਾ ਵਾ?
ਰਹਿਣ ਦਈਏ ਫਿਰ?
ਆਹੋ, ਰਹਿਣ।
ਤੜਕਾ ਲਾਉਣਾ ਜੇ।
ਆਓ। ਤੱਤਾ।
ਹੈਂ?
ਹੁਣ ਇਹ ਉੱਤੇ ਗਰਮ ਤੇ ਗਰਮ ਪੈ ਜਾਂਦਾ। ਨਹੀਂ, ਨਹੀਂ, ਆਹ ਥੋੜਾ ਵਾ ਸਾਗ, ਵਾਧੂ।
ਇਹਦਾ ਫਾਇਦਾ ਕੀ?
ਨਹੀਂ, ਨਹੀਂ।
ਪੂਰਾ ਨਾ ਇਹਦਾ ਫਾਇਦਾ ਕੀ?
ਨਹੀਂ, ਵਾਧੂ ਆ, ਮੇਰਾ ਤੇ ਸਵੇਰ ਦਾ ਸਾਜਨ। ਮੰਮੀ ਰਹਿਣ ਦੇ, ਰਹਿਣ ਦੇ, ਰਹਿਣ ਦੇ, ਲੈ ਤੂੰ ਲੈ, ਲੈ।
ਅੜੀਏ ਕਿੰਨਾ ਪਿਆ?
ਨਹੀਂ, ਨਹੀਂ, ਮੈਂ ਤਾਂ ਹਵਾ ਕੱਢਣ ਡਈ ਪਈ ਆ, ਜ਼ਿਆਦਾ ਹਵਾ ਜੀ ਭਰ ਜਾਣੀ ਤਾਂ ਡਈ ਵੀ ਧੂੰਆਂ ਜਿਹਾ ਨਿਕਲ ਜੇ 2 ਕੁ ਮਿੰਟ।
ਪੂਰਾ ਆ ਜਾਊਗਾ ਤੁਹਾਨੂੰ?
ਹੋਰ।
ਹੈਂ?
ਵਾਧੂ।
ਸਵੇਰੇ ਵੀ ਖਾਣਾ ਵਾ। ਲੈ ਜਾ, ਲੈ ਜਾ, ਹੋਰ ਪਵਾ ਲਾ ਗਾਂਹ।
ਨਾ, ਨਾ।
ਹੈਂ?
ਗਰਮ ਬੜਾ ਈ, ਪਰ ਲੱਤਾਂ ਨੂੰ ਲੱਗ ਗਿਆ।
ਜਾ ਕੇ ਢੱਕਣ ਢੁੱਕਣ ਲਾਹ ਲਈਂ ਨਾ।
ਹਾਂ। ਜਾਂਦੇ ਭਾਵੇਂ ਤਾਜ ਕਵੇ ਲਿਆ ਰੋਟੀ ਖਾਈਏ।
ਤਾਂ ਹੀ ਤੇ ਮੈਂ ਬਣਾਉਣੀ ਆਪਣੇ ਦੋਹਤੇ ਕਰਕੇ ਤੇ ਜਵਾਈ ਕਰਕੇ ਵੀ ਸਾਗ ਖਾਣਾ ਉਹਨਾਂ ਨੇ।
ਆਹੋ।
ਦੋਵੇਂ ਪਿਓ ਪੁੱਤ ਬੜੇ ਸ਼ੌਕੀਨ ਐ।
ਆਹੋ।
ਹਜੇ ਏਕਮ ਨਹੀਂ ਏਡੀ ਸ਼ੌਕੀਨ ਹੈਗੀ।
ਨਾ, ਉਹਨੂੰ ਮਿਲੇ ਚਾਹੇ
ਤਾਜ ਤੇ ਕਹਿੰਦਾ ਹੁੰਦਾ ਨਿੱਕੜ ਸੁੱਕੜ ਦਾ ਬਣਾ ਲਈਏ।
ਆਹੋ। ਤੇ ਜਾਂਦੇ ਹੀ ਇਹਨੇ ਰੋਟੀ ਮੰਗਣ ਲੱਗ ਪਈ, ਲਿਆ ਮੰਮੀ ਰੋਟੀ।